ਕੁਛ ਹੋ ਗਿਆ। ਇੱਕ ਜਿਹੜਾ ਇਹ ਕਦੋਂ ਤੱਕ ਸਰ ਜਿਹੜਾ ਬੱਸ ਸਟੈਂਡ ਦਾ ਜਾਂ ਫਿਰ ਕਲੋਨੀਆਂ ਦਾ ਹੋ ਸਕਦਾ, ਕਦੋਂ ਤੱਕ ਇਹ?
ਉਹਦੀ ਪਲੈਨਿੰਗ ਜਿਹੜੀ ਹੈ, ਉਹ ਜਿਹੜਾ ਪਲੈਨਿੰਗ ਡਿਪਾਰਟਮੈਂਟ ਹੈ ਉਸ ਨੂੰ ਕਰਨ ਵਾਸਤੇ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜਾਂ ਸਾਡੀ ਉਹਨਾਂ ਦੀ ਜਿਹੜੀ ਟੀਮ ਹੈ ਔਰ ਸ਼੍ਰੀ ਅਰਵਿੰਦ ਕੇਜਰੀਵਾਲ, ਸ਼ਾਇਦ ਤੁਸੀਂ ਮੈਨੂੰ ਨਹੀਂ ਪਤਾ ਸੁਣਿਆ ਹੋਵੇਗਾ ਜਾਂ ਨਹੀਂ, ਜਦੋਂ ਮੌੜ ਆਏ ਸੀ, ਮੌੜ ਰੈਲੀ ਹੋਈ ਹੈ, ਉੱਥੇ ਵਰਚੁਅਲੀ ਇਹਦਾ ਨੀਂਹ ਪੱਥਰ ਰੱਖਿਆ ਗਿਆ ਬੱਸ ਸਟੈਂਡ ਦਾ।
ਹਾਂਜੀ, ਹਾਂ ਬਿਲਕੁਲ।
ਔਰ ਕੇਜਰੀਵਾਲ ਸਾਹਿਬ ਨੇ ਬੋਲਦਿਆਂ ਹੋਇਆਂ ਕਿਹਾ ਕਿ ਬਠਿੰਡੇ ਨੂੰ ਇੱਕ ਨਵਾਂ ਬੱਸ ਸਟੈਂਡ ਦਿੱਤਾ ਗਿਆ ਹੈ, ਇਹਦਾ ਅਸੀਂ ਅੱਜ ਉਦਘਾਟਨ ਕਰ ਰਹੇ ਹਾਂ, ਨੀਂਹ ਪੱਥਰ ਰੱਖ ਰਹੇ ਹਾਂ। ਇਸ ਕਰਕੇ ਮਾਨ ਸਾਹਿਬ ਹੋਰਾਂ ਦੀ ਜਾਂ ਆਮ ਆਦਮੀ ਪਾਰਟੀ ਦੀ ਜਿਹੜੀ ਕਮਿਟਮੈਂਟ ਹੈ, ਇਹ ਉਸ ਤੋਂ ਨਹੀਂ ਭੱਜਦੀ। ਇਹ ਸਾਰਾ ਕੁਝ ਜਿਹੜਾ ਉਹ ਬਣਾਉਣ ਦੇ ਲਈ ਦ੍ਰਿੜ ਇਰਾਦਾ ਰੱਖਦੇ ਆ।
ਲੋਕ ਤਰਸ ਰਹੇ ਆ ਵੀ ਕਦੋਂ ਤੱਕ ਨੀਂਹ ਪੱਥਰ ਹੋ ਜਾਊਗਾ, ਕਦੋਂ ਤੱਕ ਰੱਖਿਆ ਜਾਊਗਾ ਜਿਹੜੇ?
ਦੇਖੋ ਸ਼ਰਮਾ ਜੀ, ਗੱਲ ਇਹ ਹੈ, ਜਿਸ ਤਰ੍ਹਾਂ ਲੋਕ ਹੁਣ ਦੇਖਦੇ ਹੋਣਗੇ ਵੀ ਕਦੇ ਉੱਥੇ ਟਾਊਨਸ਼ਿਪ ਵੀ ਬਣੂਗੀ, ਹੁਣ ਉਹਦੀ ਸਫਾਈ ਦੇ ਟੈਂਡਰ ਆ ਗਏ ਹੈ। ਇਸੇ ਤਰ੍ਹਾਂ ਮੈਂ ਕਦੇ ਵੀ ਉਹ ਗੱਲ ਨਹੀਂ ਕਰਦਾ ਕਿਉਂ ਮੈਂ ਇਹਦਾ ਪਲੈਨਿੰਗ ਮੈਂ ਨਹੀਂ ਕਰਨੀ, ਪਲੈਨਿੰਗ ਪਲੈਨਿੰਗ ਡਿਪਾਰਟਮੈਂਟ ਨੇ ਕਰਨੀ ਹੈ। ਬਹੁਤ ਥੋੜ੍ਹੇ ਸਮੇਂ ਤੁਸੀਂ ਦੇਖੋਗੇ ਇਹ ਸਾਰਾ ਕੁਝ ਜਿਹੜਾ ਲੋਕਾਂ ਦੇ ਸਾਹਮਣੇ ਆ ਜਾਏਗਾ।
ਕਹਿੰਦੇ ਆ ਫੈਕਟਰੀ ਆਊਟਲੈਟ ਜਿਵੇਂ ਭੁੱਚੋ ਬਣਿਆ ਹੋਇਆ, ਵੇਅਰ ਹਾਊਸ ਹੋ ਗਿਆ, ਇਹ ਚੀਜ਼ਾਂ ਸਾਰੀਆਂ ਕਹਿੰਦੇ ਉਸ ਬੱਸ ਸਟੈਂਡ ਦੇ ਨੇੜੇ ਹੀ ਆ ਰਹੀਆਂ।
ਇਹ ਅੱਛੀ ਪਲੈਨਿੰਗ ਕਰਨ ਵਾਸਤੇ ਪਲੈਨਿੰਗ ਡਿਪਾਰਟਮੈਂਟ ਨੂੰ ਕਿਹਾ ਗਿਆ। ਇਹ ਮੈਨੂੰ ਪਤਾ ਹੈ ਕਿਉਂਕਿ ਜਿਹੜੇ ਉੱਥੇ ਇਸ ਦੀ ਰੇਖ ਦੇਖ ਕਰ ਰਹੇ ਹੈ ਸਾਰੇ ਕੰਮ ਦੀ, ਉਹ ਖੁਦ ਟੈਕਨੀਕਲ ਬੰਦੇ ਨੇ ਔਰ ਬੜੀ ਉਹ ਤਨਦੇਹੀ ਦੇ ਨਾਲ, ਕਮਿਟਮੈਂਟ ਦੇ ਨਾਲ ਕਿ ਬਠਿੰਡੇ ਦਾ ਮੂੰਹ ਮੱਥਾ ਹੋਰ ਵਧੀਆ ਬਣਾਇਆ ਜਾਵੇ, ਸਭ ਕੁਝ ਚੰਗਾ ਹੀ ਕਰਨਗੇ।
ਵਪਾਰ ਵੀ ਵਧੂਗਾ ਜੀ ਇਹਦੇ ਨਾਲ ਹੋਰ?
ਬਿਲਕੁਲ ਜੀ, ਦੇਖੋ ਜੇ ਜਿੱਥੇ ਵੀ ਕੋਈ ਆ ਕੇ ਵਸਦੇ ਆ ਮਨੁੱਖ, ਉੱਥੇ ਵਪਾਰ ਵੱਧਦਾ। ਕੋਈ ਜ਼ਮਾਨਾ ਸੀ ਲਾਈਨੋਂ ਪਾਰ ਇੱਥੇ ਸਾਰੇ ਸੌ ਦੋ ਸੌ ਘਰ ਹੁੰਦੇ ਸੀ ਤੇ ਇੱਧਰ ਦੁਕਾਨ ਵੀ ਕੋਈ ਨਹੀਂ ਸੀ।
ਜੀ ਜੀ,
ਅੱਜ ਜੇ ਇੱਥੇ ਐਡੀ ਵੱਡੀ ਆਬਾਦੀ ਆਈ ਹੈ, ਇੱਥੇ ਰਿਕਸ਼ੇ ਵੀ ਚੱਲਦੇ ਨੇ, ਇੱਥੇ ਗੱਡੀਆਂ ਵੀ ਚੱਲਦੀਆਂ ਨੇ, ਇੱਥੇ ਦੁਕਾਨਾਂ ਵੀ ਨੇ, ਇੱਥੇ ਲੋਕ ਲੋਕ ਜਿਹੜਾ ਹੈਗਾ ਪੈਸਾ ਖਰਚ ਕਰਦੇ ਹੈ ਆਪਦੇ ਜਿਹੜਾ ਰੋਜ਼ ਜੀਵਨ ਦਾ ਨਿਰਵਾਹ ਹੈ ਖਾਣ ਪੀਣ ਤੇ, ਇਹ ਸਾਰਾ ਸਰਕੂਲੇਸ਼ਨ ਹੁੰਦਾ ਇੱਕ ਇਕਨੋਮੀ ਦੇ ਵਿੱਚ।
ਸਰ, ਮੁਲਤਾਨੀਆ ਪੁਲ ਹੈ ਜਿਹੜਾ ਕਦੋਂ ਤੱਕ ਹੋ ਜਾਊਗਾ?
ਮੁਲਤਾਨੀਆ ਪੁਲ ਜੋ ਅਸੀਂ ਲੋਕਾਂ ਨੂੰ ਵਾਅਦਾ ਕੀਤਾ, ਮੈਂ ਜਾ ਕੇ ਆਇਆ ਪਿੱਛੇ ਜੀ, ਪੰਦਰਾਂ ਦਸੰਬਰ ਤੋਂ ਪਹਿਲਾਂ ਅਸੀਂ ਉਸ ਨੂੰ ਚਾਲੂ ਕਰ ਦਿਆਂਗੇ। ਬਸ ਫਰਕ ਇੰਨਾ ਹੀ ਹੈ ਕਿ ਇਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਤੋਂ ਟਾਈਮ ਲੈਣਾ ਕਿ ਉਦਘਾਟਨ ਦਾ ਸਮਾਂ ਦੇਣ, ਕਿਉਂਕਿ ਕਾਫੀ ਪ੍ਰੋਜੈਕਟ ਨੇ ਬਠਿੰਡੇ ਦੇ ਜਿਨ੍ਹਾਂ ਦਾ ਨੀਂਹ ਪੱਥਰ ਰੱਖਿਆ ਜਾ ਸਕਦਾ ਜਾਂ ਉਦਘਾਟਨ ਕੀਤਾ ਜਾ ਸਕਦਾ। ਸਾਡੀ ਲਾਇਬ੍ਰੇਰੀ ਤਿਆਰ ਪਈ ਹੈ, ਸਾਡਾ ਮੁਲਤਾਨੀਆ ਰੋਡ ਦਾ ਪੁਲ ਤਿਆਰ ਪਿਆ ਹੈ, ਸਾਡਾ ਪੱਚੀ ਕਰੋੜ ਦੀ ਲਾਗਤ ਦੇ ਨਾਲ ਜਿਹੜੀ ਸੈਂਕਸ਼ਨ ਹੋਈ ਹੈ ਉਹਦੇ ਟੈਂਡਰ ਹੋ ਕੇ ਕੰਮ ਚਾਲੂ ਹੈ, ਜਿਹੜਾ ਵਾਟਰ ਸਪਲਾਈ ਪੁਰਾਣੀਆਂ ਪਾਈਪਾਂ ਬਦਲਣੀਆਂ ਜਾਂ ਨਵੀਂ ਸਪਲਾਈ ਪਾਉਣੀ ਹੈ।
ਸੀਵਰੇਜ ਦੇ ਜਿਹੜੇ ਉਨੱਤੀ ਕਰੋੜ ਦੇ ਸੈਂਕਸ਼ਨ ਹੈ, ਲਗਭਗ ਨੇੜੇ ਹੈ, ਔਰ ਸਾਢੇ ਸੈਂਤੀ ਕਰੋੜ ਦੀ ਜਿਹੜੀ ਝੀਲ ਨੰਬਰ ਇੱਕ ਅਸੀਂ ਲੈਣੀ ਹੈ, ਉਹ ਵੀ ਨੇੜੇ ਹੈ। ਮੈਂ ਤਾਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਸਾਰਿਆਂ ਦਾ ਇਕੱਠਾ ਇੱਕ ਦਿਨ ਰੱਖ ਕੇ ਉਹ ਇਹਦਾ ਨੀਂਹ ਪੱਥਰ ਰੱਖਣ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਜਿਹੜੀ ਪੰਜਾਬ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਦੇ ਥੱਲੇ ਕਿੰਨੀ ਕਮਿਟਡ ਹੈ ਲੋਕਾਂ ਦੇ ਨਾਲ, ਜੋ ਕੁਛ ਉਹਨਾਂ ਨੇ ਕਿਹਾ ਉਹ ਕਰਨ ਦੇ ਲਈ ਤਿਆਰ ਹੈ।
ਸੰਜੇ ਨਗਰ।